ਤੇ ਆਹ ਬਿਲਕੁਲ ਐਗਜ਼ੈਕਟ ਇਹੀ ਜਗ੍ਹਾ ਆ, ਪਿੱਛੇ ਖੰਡਾ ਸਾਹਿਬ ਦੇਖ ਸਕਦੇ ਤੁਸੀਂ। ਇੱਥੇ ਸੰਤਾਂ ਦੀ ਲਾਸਟ ਟਾਈਮ ਡੈੱਡ ਬੋਡੀ ਇੱਥੇ ਰੱਖੀ ਗਈ ਸੀ। 2-2.5 ਇੰਚ ਡੂੰਘੀ ਵੱਜੀ ਹੋਈ ਗੋਲੀ। ਬਾਬਾ ਬਘੇਲ ਸਿੰਘ ਹੋਣਾਂ ਨੇ ਦਿੱਲੀ ਫਤਿਹ ਕਰਕੇ ਉੱਥੋਂ ਲਾਲ ਕਿਲੇ ਦੇ ਵਿੱਚੋਂ ਪੱਥਰ ਪੱਟ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਆਏ ਆ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ। ਮੀਂਹ ਪੈ ਰਿਹਾ, ਬਹੁਤ ਵਧੀਆ ਮਾਹੌਲ ਆ। ਅੱਜ ਤੁਹਾਨੂੰ ਦਰਬਾਰ ਸਾਹਿਬ ਦੀਆਂ ਕੁਝ ਉਹ ਜਗ੍ਹਾਵਾਂ ਦਿਖਾਵਾਂਗੇ ਜਿਹੜੀਆਂ ਗੁਪਤ ਆ, ਮਤਲਬ ਆਮ ਕਰਕੇ ਸੰਗਤ ਨੂੰ ਉਹ ਜਗ੍ਹਾ ਨਹੀਂ ਦਿਖਦੀ। ਤੇ ਚਲੋ ਤੁਹਾਨੂੰ ਵਿਖਾਉਂਦੇ ਆ। ਵੈਸੇ ਤਾਂ ਪੈਰ ਪੈਰ ਤੇ ਦਰਬਾਰ ਸਾਹਿਬ ਦੇ ਇਤਿਹਾਸ ਆ, ਪਰ ਕੁਝ ਕੁ ਇਤਿਹਾਸ ਇਦਾਂ ਦੱਬੇ ਗਏ, ਆਪਾਂ ਕੋਲੋਂ ਲੰਘ ਜਾਈਦਾ ਪਰ ਆਪਾਂ ਨੂੰ ਪਤਾ ਨਹੀਂ ਹੁੰਦਾ ਇੱਥੇ ਦਾ ਇਤਿਹਾਸ ਕੀ ਆ। ਅੱਜ ਤੁਹਾਨੂੰ ਚਾਰ ਪੰਜ ਇਹੋ ਜਿਹੀਆਂ ਜਗ੍ਹਾ ਦਿਖਾਉਂਦੇ ਆ ਜਿਹੜੀਆਂ ਤੁਹਾਨੂੰ ਸ਼ਾਇਦ ਨਾ ਪਤਾ ਹੋਣ। ਆਹ ਜਿਹੜਾ ਤੁਸੀਂ ਅਸਥਾਨ ਦੇਖਦੇ ਪਏ ਹੋ, ਇੱਥੇ ਅਖੀਰਲੇ ਟਾਈਮ ਸੰਤਾਂ ਦੀ ਡੈੱਡ ਬੋਡੀ ਇੱਥੇ ਰੱਖੀ ਗਈ ਸੀ। ਫੌਜ ਵੱਲੋਂ ਲਿਆ ਕੇ ਸੰਤ ਨਿਸ਼ਾਨ ਸਾਹਿਬਾਂ ਥੱਲੇ ਸ਼ਹੀਦ ਹੋ ਕੇ ਤੇ ਡੈੱਡ ਬੋਡੀ ਆਹ ਜਗ੍ਹਾ ਤੇ ਰੱਖੀ ਗਈ ਸੀ। ਨਾਲ ਤੁਹਾਨੂੰ ਫੋਟੋ ਅਟੈਚ ਕਰ ਦਾਂਗੇ। ਆਹ ਦੇਖੋ ਇੱਥੇ। ਆਹ ਵਾਲੀ ਜਗ੍ਹਾ ਆ ਤੇ ਬਿਲਕੁਲ ਐਗਜ਼ੈਕਟ ਇਹੀ ਜਗ੍ਹਾ ਆ। ਪਿੱਛੇ ਖੰਡਾ ਸਾਹਿਬ ਦੇਖ ਸਕਦੇ ਤੁਸੀਂ। ਇੱਥੇ ਸੰਤਾਂ ਦੀ ਲਾਸਟ ਟਾਈਮ ਡੈੱਡ ਬੋਡੀ ਇੱਥੇ ਰੱਖੀ ਗਈ ਸੀ। ਆਹ ਜਿਹੜਾ ਮੇਨ ਗੇਟ ਹੈ, ਜਿੱਥੋਂ ਆਪਾਂ ਸਭ ਤੋਂ ਪਹਿਲੇ ਐਂਟਰ ਹੋਈਦਾ ਆ ਘੰਟੇ ਘਰ ਵਾਲਾ, ਇਸ ਗੇਟ ਤੋਂ ਬਿਲਕੁਲ ਸਾਹਮਣੇ ਖੱਬੇ ਪਾਸੇ ਲੰਗਰ ਹਾਲ ਤੇ ਰਾਮਗੜ੍ਹੀਏ ਬੁੰਗੇ ਸਾਹਮਣੇ ਦਰਬਾਰ ਸਾਹਿਬ, ਇਹਦੇ ਬਿਲਕੁਲ ਥੱਲੇ ਗੱਠੜੀ ਘਰ ਵਾਲੀ ਜਗ੍ਹਾ ਤੇ ਇੱਧਰ ਸੱਜੇ ਪਾਸੇ ਇੱਧਰ ਗੱਠੜੀ ਘਰ ਆ ਜਾਂਦਾ, ਖੱਬੇ ਪਾਸੇ ਇੱਥੇ। ਤੇ ਇੱਥੇ ਸ਼ਹੀਦਾਂ ਦੀਆਂ ਲਾਸ਼ਾਂ ਕਾਫੀ ਟਾਈਮ ਤੱਕ ਪਏ ਹੋਣ ਕਰਕੇ ਇੱਥੇ ਦੇ ਪੱਥਰ ਦੇ ਵਿੱਚ ਖੂਨ ਇੱਦਾਂ ਰਸ ਗਿਆ ਤੇ ਪੱਥਰ ਅਜੇ ਵੀ ਪੂਰਾ ਲਾਲ ਆ, ਤੇ ਤੁਸੀਂ ਦੇਖ ਸਕਦੇ ਹੋ। ਅਕਾਲੀ ਬੁੰਗਾ ਤੇ ਰਾਮਗੜ੍ਹੀਆ ਬੁੰਗਾ ਦੇ ਬਿਲਕੁਲ ਥੱਲੇ ਇੱਕ ਆਹ ਤੁਹਾਨੂੰ ਖੰਭਾ ਦਿਖਦਾ ਹੋਏਗਾ। ਇਹ ਖੰਭਾ ਉਦੋਂ ਦਾ ਆ ਜਦੋਂ ਦਰਬਾਰ ਸਾਹਿਬ 'ਚ ਪਹਿਲੀ ਵਾਰੀ ਬਿਜਲੀ ਦਾ ਇੰਤਜ਼ਾਮ ਹੋਇਆ ਸੀ, ਪਹਿਲੀ ਵਾਰੀ ਬਿਜਲੀ ਆਈ ਸੀ। ਇਹ ਪੁਰਾਣਿਆਂ ਖੰਭਿਆਂ 'ਚ ਉਦੋਂ ਦਾ ਇੱਕ ਖੰਭਾ ਲੱਗਾ ਹੋਇਆ ਇਹ। ਇਹ ਆਮ ਕਰਕੇ ਸਾਰੀ ਸੰਗਤ ਨੂੰ ਪਤਾ ਹੁੰਦਾ, ਦੁੱਖ ਭੰਜਨੀ ਬੇਰੀ ਸਾਹਿਬ ਆ। ਤੇ ਇੱਧਰ ਇਸ਼ਨਾਨ ਕਰਨ ਦਾ ਸਥਾਨ ਬਣਿਆ ਹੋਇਆ। ਇੱਧਰ ਬੇਰੀ ਸਾਹਿਬ ਦਾ ਗੁਰਦੁਆਰਾ ਸਾਹਿਬ ਆ। ਆ ਬਿਲਕੁਲ ਲੰਗਰ ਹਾਲ ਦੇ ਆਪਾਂ ਕੋਲ ਖੜੇ ਆ। ਬੁੰਗਾ ਰਾਮਗੜ੍ਹੀਏ ਦਾ ਰਾਹ ਬਿਲਕੁਲ ਇੱਦਾਂ ਨਾਲ ਬਿਲਕੁਲ ਚੰਗੇ ਤਰੀਕੇ ਬਣਾਇਆ ਹੋਇਆ। ਇੱਧਰ ਆਮ ਕਰਕੇ ਸੰਗਤ ਬਹੁਤ ਘੱਟ ਜਾਂਦੀ ਹੈ ਤੇ ਹੁਣ ਵੀ ਅਸੀਂ ਜਾ ਰਹੇ ਹਾਂ ਤੇ ਕੋਈ ਹੈ ਨਹੀਂ ਇੱਧਰ ਨੂੰ। ਜਿਹੜਾ ਇਹ ਰਾਹ ਆ ਪਿੱਛੇ, ਇਹ ਉਧਰ ਜਾਂਦਾ ਆ ਰਾਮਗੜ੍ਹੀਏ ਬੁੰਗੇ ਵੱਲ ਨੂੰ। ਅਸੀਂ ਬੁੰਗਿਆਂ ਦੇ ਥੱਲੇ ਬੇਸਮੈਂਟ 'ਚ ਵੀ ਜਾ ਸਕਦੇ ਹਾਂ, ਥੱਲੇ ਪੁਰਾਣੀਆਂ ਗੁਫਾਵਾਂ ਬਣੀਆਂ ਹੋਈਆਂ।
ਬੁੰਗੇ ਸਾਹਿਬ ਦੇ ਅੰਦਰ ਗੇਟ ਵੜਨ ਤੋਂ ਪਹਿਲਾਂ ਬਾਹਰ ਇੱਕ ਖੂਹ ਆਂਦਾ। ਜੇ ਥੱਲੇ ਆਪਾਂ ਜਾਈਦਾ ਬੇਸਮੈਂਟ 'ਚ, ਉਦੋਂ ਵੀ ਇਹ ਖੂਹ ਦਿਖਦਾ। ਰਾਮਗੜ੍ਹੀਆ ਬੁੰਗੇ ਦੇ ਅੰਦਰ ਆਂਦੇ ਸਾਹਮਣੇ ਵੜਦੇ ਇੱਥੇ ਇੱਕ ਪੱਥਰ ਲੱਗਾ ਆ। ਇਹ ਪੱਥਰ ਦਾ ਇਤਿਹਾਸ ਇਸ ਤਰ੍ਹਾਂ ਆ, ਬਾਬਾ ਬਘੇਲ ਸਿੰਘ ਹੋਣਾਂ ਨੇ ਦਿੱਲੀ ਫਤਿਹ ਕਰਕੇ ਉੱਥੋਂ ਲਾਲ ਕਿਲੇ ਦੇ ਵਿੱਚੋਂ ਪੱਥਰ ਪੱਟ ਕੇ ਲਿਆਂਦਾ। ਤੇ ਮੇਨ ਖਾਸੀਅਤ ਇਸ ਪੱਥਰ ਦੀ ਇਹ, ਇੱਥੇ ਲਿਆ ਕੇ ਜਦੋਂ ਬੰਨ੍ਹਿਆ, ਇੱਥੇ ਲਾ ਕੇ ਰੱਖਿਆ ਜਦੋਂ ਪੱਥਰ, ਤੇ ਇਹ ਸਾਹਮਣੇ ਅਕਾਲ ਤਖਤ ਸਾਹਿਬ ਏ, ਸਿੱਖਾਂ ਦਾ ਸਭ ਤੋਂ ਵੱਡਾ ਕੇਂਦਰ ਅਕਾਲ ਤਖਤ ਸਾਹਿਬ, ਤੇ ਉਧਰ ਲਾਲ ਕਿਲ੍ਹਾ ਮੁਗਲਾਂ ਦਾ ਸਭ ਤੋਂ ਵੱਡਾ ਕੇਂਦਰ। ਤੇ ਮੁਗਲਾਂ ਨੂੰ ਸੱਟ ਪਹੁੰਚਾਉਣ ਲਈ ਪੱਥਰ ਪੱਟ ਕੇ ਸਿੱਲ ਇੱਥੇ ਅਕਾਲ ਤਖਤ ਸਾਹਿਬ ਨਾਲੋਂ ਨੀਵੀਂ ਲਗਾਈ ਗਈ ਹੈ, ਵੀ ਮੁਗਲ ਹਕੂਮਤ ਨੂੰ ਨੀਚਾ ਦਿਖਾਣ ਲਈ ਵੀ ਅਕਾਲ ਤਖਤ ਸਾਹਿਬ ਸਾਡਾ ਸੁਪਰੀਮ ਆ, ਸਭ ਤੋਂ ਉੱਚਾ ਕੇਂਦਰ ਆ, ਇਸ ਤੋਂ ਉੱਚੇ ਕੁਛ ਨਹੀਂ ਗਾ। ਜੱਸਾ ਸਿੰਘ ਰਾਮਗੜ੍ਹੀਏ ਦਾ ਸਿੰਘਾਸਨ ਆਹ ਜਗ੍ਹਾ ਤੇ ਆ। ਹਜੇ ਥੱਲੇ ਜਾਣ ਦਾ ਰਸਤਾ ਬੰਦ ਕੀਤਾ ਹੋਇਆ। ਤੇ ਇਹ ਜਗ੍ਹਾ ਤੇ ਥੱਲੇ ਉਹਨਾਂ ਦਾ ਸਿੰਘਾਸਨ ਲੱਗਾ ਹੋਇਆ ਆ। ਥੱਲੇ ਉਹਨਾਂ ਨੇ ਜੇਲ੍ਹ ਵੀ ਬਣਾਈ ਹੋਈ ਸੀ, ਉਹ ਵੀ ਨਾਲ ਬਣੀ ਹੋਈ ਆ। ਤੇ ਇੱਕ ਖੂਹ ਆ ਵੀ ਪਾਣੀ ਲਈ ਜਾਂ ਹੋਰ ਚੀਜ਼ਾਂ ਲਈ, ਆਪਣੀ ਜ਼ਰੂਰਤ ਲਈ ਥੱਲੇ ਖੂਹ ਰੱਖਿਆ ਹੋਇਆ ਸੀਗਾ। ਉਹ ਖੂਹ ਦੇ ਦਰਸ਼ਨ ਤੁਸੀਂ ਇੱਥੋਂ ਕਰ ਸਕਦੇ ਹੋ। ਬਸ ਇੱਥੋਂ ਥੱਲੇ ਹਨੇਰਾ ਹੋਣ ਕਰਕੇ ਤੁਹਾਨੂੰ ਇੰਨਾ ਹੀ ਦਿਖ ਸਕਦਾ। ਇੱਥੇ ਮੈਂਬਰਾਂ ਤੋਂ ਪੁੱਛਿਆ, ਜਿਹੜਾ ਥੱਲੇ ਜਾਣ ਵਾਲਾ ਰਸਤਾ ਆ ਬੇਸਮੈਂਟ 'ਚ, ਉਹ 4 ਵਜੇ ਤੱਕ ਬੰਦ ਹੋ ਜਾਂਦਾ। ਸਵੇਰੇ 8:30 ਵਜੇ ਖੁੱਲ੍ਹ ਕੇ 4 ਵਜੇ ਬੰਦ ਹੁੰਦਾ। ਅਸੀਂ ਥੋੜ੍ਹਾ ਲੇਟ ਹੋ ਗਏ, 5 ਵੱਜ ਗਏ ਸਾਨੂੰ ਮੀਂਹ ਕਰਕੇ। ਤੇ ਕੋਈ ਨਹੀਂ, ਕਿਤੇ ਗਾਂਹ ਸਬੱਬ ਬਣਿਆ ਤੇ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੇ ਹਾਲ ਦੀ ਘੜੀ ਬੰਦ ਆ। ਕੁਝ ਦਿਨ ਪਹਿਲਾਂ ਇੱਥੇ ਸੇਵਾ ਕੀਤੀ ਕਿਸੇ ਨੇ ਸੋਨੇ ਦੀ ਕਿਸ਼ਤੀ ਦੀ। ਆਹ ਖੜ੍ਹੀ ਉਹ, ਆਹ ਆ ਕਿਸ਼ਤੀ। ਜਦੋਂ ਆਪਾਂ ਮੇਨ ਦਰਬਾਰ ਸਾਹਿਬ ਦੇ ਅੰਦਰ ਮੱਥਾ ਟੇਕਣ ਜਾਂਦੇ ਆਂ, ਖੱਬੇ ਹੱਥ ਇੱਥੇ ਇੱਕ ਘੜੀ ਲੱਗੀ ਹੋਈ ਹੈ। ਇਹਨੂੰ ਧੁੱਪ ਘੜੀ ਕਿਹਾ ਜਾਂਦਾ। ਇਹ ਧੁੱਪ ਦੇ ਨਾਲ ਟਾਈਮ ਦੱਸਦੀ ਏ। ਤੇ ਇਹ ਮਹਾਰਾਜਾ ਰਣਜੀਤ ਸਿੰਘ ਜੀ ਨੇ ਲਵਾਈ ਸੀਗੀ ਇੱਥੇ ਇੱਕ ਘੜੀ। ਇਹ ਜੋ ਚਿੱਤਰਕਾਰੀਆਂ ਤੁਸੀਂ ਦੇਖਦੇ ਪਏ ਹੋ, ਇਹ ਮਹਾਰਾਜਾ ਰਣਜੀਤ ਸਿੰਘ ਨੇ ਕਰਵਾਈਆਂ ਸੀ। ਤੇ ਸੰਗਤ ਦੇ ਹੱਥ ਲੱਗ ਕੇ ਇਹ ਚਿੱਤਰਕਾਰੀਆਂ ਖਰਾਬ ਨਾ ਹੋਣ, ਇਸ ਕਰਕੇ ਇਹਦੇ ਉੱਤੇ SGPC ਵੱਲੋਂ, ਕਮੇਟੀ ਵੱਲੋਂ ਉੱਤੇ ਸ਼ੀਸ਼ਾ ਲਗਾ ਦਿੱਤਾ ਗਿਆ। ਪੌੜੀਆਂ ਵਿੱਚ ਤੁਸੀਂ ਆਪ ਦੇਖ ਸਕਦੇ ਹੋ, ਜਿੱਥੇ ਸ਼ੀਸ਼ਾ ਨਹੀਂ ਲੱਗਾ, ਸੰਗਤ ਦੇ ਹੱਥ ਲੱਗ ਕੇ ਆਹ ਚਿੱਤਰਕਾਰੀਆਂ ਕਿੰਨੀਆਂ ਖਰਾਬ ਹੋ ਗਈਆਂ।
ਇਹ ਗੇਟ ਸੰਗਤ ਜੀ ਤੁਸੀਂ ਜਿਹੜਾ ਦੇਖ ਰਹੇ ਹੋ, ਗੋਲੀਆਂ ਨਾਲ ਭੁੰਨਿਆ ਹੋਇਆ ਗੇਟ ਪੂਰਾ। ਇਹ ਗੇਟ ਮੀਰੀ ਪੀਰੀ ਦੇ ਨਿਸ਼ਾਨ ਸਾਹਿਬਾਂ ਦੇ ਸਾਹਮਣੇ ਵਾਲਾ ਗੇਟ ਹੈ ਤੇ ਇਹ 84 ਦੇ ਵਿੱਚ ਇੱਥੇ ਗੋਲੀਆਂ ਦੇ ਨਿਸ਼ਾਨ ਲੱਗੇ, ਇੱਥੇ ਗੋਲੀਆਂ ਲੱਗੀਆਂ। ਤੇ 84 ਵਾਲੇ ਘੱਲੂਘਾਰੇ ਦੀ ਨਿਸ਼ਾਨੀ ਆਪਣੇ ਕੋਲ ਸਿਰਫ ਇੱਕ ਆਹ ਗੇਟ ਹੀ ਬਚਿਆ ਹੋਇਆ ਆ, ਬਾਕੀ ਸਿਰਫ ਆਪਣੇ ਕੋਲ ਯਾਦਾਂ ਰਹਿ ਗਈਆਂ ਨੇ ਉਹਨਾਂ ਸਿੰਘਾਂ ਦੀਆਂ। ਇੱਥੇ ਜਿਹੜੇ ਗੋਲੀ ਦੇ ਨਿਸ਼ਾਨ ਪਏ ਹੋਏ ਆ, ਇੱਕ ਤੇ ਹੀ ਉੱਦਾਂ ਉਂਗਲ ਲਾ ਕੇ ਦੇਖੀ ਡੂੰਘੇ ਨਿਸ਼ਾਨ ਤੇ, ਤੇ 2-2.5 ਇੰਚ ਡੂੰਘੀ ਵੱਜੀ ਹੋਈ ਗੋਲੀ। ਭਾਈ ਸੁੱਖਾ ਸਿੰਘ, ਭਾਈ ਮਹਿਤਾਬ ਸਿੰਘ ਨੇ ਮੱਸੇ ਰੰਗੜ ਦਾ ਸਿਰ ਵੱਢ ਕੇ ਤੇ ਆਹ ਸਥਾਨ ਤੇ ਇੱਥੇ ਘੋੜੇ ਗੋਲ ਘੁਮਾਏ ਸੀ, ਇਹ ਉਹਦਾ ਫੁੱਲ ਬਣਿਆ ਇੱਥੇ।
ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ, ਤੁਧ ਬਿਨ ਦੂਜਾ ਅਵਰ ਨ ਕੋਏ। ਤੂੰ ਕਰ ਕਰ ਵੇਖੈ ਜਾਣੈ ਸੋਏ, ਜਨ ਨਾਨਕ ਗੁਰਮੁਖ ਪ੍ਰਗਟ ਹੋਏ।
ਇੱਥੇ ਮੱਸੇ ਰੰਗੜ ਦਾ ਸਿਰ ਵੱਢ ਕੇ ਤੇ ਇੱਥੇ ਆਏ ਸੀ, ਇੱਥੇ ਆ ਕੇ ਉਹਨਾਂ ਨੇ ਘੋੜੇ ਘੁਮਾਏ ਆਪਣੇ। ਤੇ ਇਹ ਜਗ੍ਹਾ ਬਿਲਕੁਲ ਇੱਧਰ ਅਕਾਲ ਤਖਤ ਸਾਹਿਬ ਆ, ਇੱਧਰ ਦਰਬਾਰ ਸਾਹਿਬ, ਇੱਧਰ ਜਲ ਲੱਗਾ ਹੁੰਦਾ, ਇਹ ਉਹ ਜਗ੍ਹਾ ਤੇ ਆ ਬਿਲਕੁਲ ਥੱਲੇ ਇੱਥੇ ਆ ਗਲਿਆਰਾ ਬਣਿਆ।
ਆਸਾ ਮਹੱਲਾ ਪਹਿਲਾ। ਤਿਤ ਸਰਵਰੜ ਭਈ ਵੇਸਾਸਾ ਤਨ ਸਗਲ ਇੱਛਾ ਜਪ ਪੁਨੀਆ।
ਵਲੋਗ ਦੀ ਇੱਥੇ ਹੀ ਹੁੰਦੀ ਹੈ ਸਮਾਪਤੀ, ਤੇ ਅੱਗੇ ਵੀ ਤੁਹਾਨੂੰ ਇਦਾਂ ਦੀਆਂ ਹੋਰ ਜਗ੍ਹਾਵਾਂ, ਇਤਿਹਾਸਿਕ ਤੇ ਪੰਜਾਬ ਨਾਲ ਰਿਲੇਟਿਡ ਹੋਰ ਚੀਜ਼ਾਂ ਦਿਖਾਉਂਦੇ ਰਵਾਂਗੇ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।